ਕੱਢ ਲਈ।
ਲੋ ਜੀ, ਮੰਮੀ ਜੀ ਨੇ ਇੱਕ ਕੱਢ ਲਈ ਕਚੌਰੀ। ਇੱਧਰ ਦੁਕਾਨ 'ਚ ਸਮਾਨ ਰੱਖ ਦਿੱਤਾ ਗਿਆ ਆ। ਸਤਿ ਸ਼੍ਰੀ ਅਕਾਲ, ਤੁਹਾਡਾ Mahal Vlogs 'ਚ ਸਵਾਗਤ ਹੈ। ਸੋ ਮੌਸਮ ਦੇਖ ਸਕਦੇ ਹੋ, ਠੰਡਾ ਹੋ ਗਿਆ ਆ ਤੇ ਅੱਜ ਮੰਮੀ ਜੀ ਕੁਝ ਬਣਾ ਰਹੇ ਆ। ਸੋ ਕਿਚਨ 'ਚ ਜਾ ਕੇ ਅਸੀਂ ਦੇਖਦੇ ਕੀ ਬਣਦਾ ਆ ਤੇ ਫਿਰ ਅਸੀਂ ਜਾਣਾ ਹੈ ਕਾਲਜ। ਸੋ ਅੱਜ ਦੇਖਦੇ ਆ ਮੰਮੀ ਜੀ ਕੀ ਬਣਾਉਂਦੇ ਪਏ ਆ। ਬੜੀਆਂ ਖੁਸ਼ਬੂ ਆ ਰਹੀਆਂ ਆ। ਹਾਂ ਮੰਮੀ ਜੀ, ਕਿੱਦਾਂ ਜੀ, ਕਿਆ ਬਣਦਾ ਆ?
ਹਾਂਜੀ, ਅੱਜ ਕਚੌਰੀਆਂ ਵਾਲੇ।
ਵਾਓ, ਅੱਜ ਕਚੌਰੀਆਂ!
ਹਾਂਜੀ,
ਵਾਓ, ਫਿਰ ਅਸੀਂ ਲੈ ਕੇ ਜਾਵਾਂਗੇ ਕਾਲਜ ਨੂੰ ਤੇ ਤੁਸੀਂ ਬਣਾ ਕੇ ਦਿਖਾਓ ਕਿੱਦਾਂ ਬਣਦੀਆਂ।
ਹੁਣ ਇੱਧਰ ਆਟਾ ਗੁੰਨ ਲਿਆ।
ਹਾਂਜੀ, ਦੱਸੋ ਮੰਮੀ ਜੀ, ਕਿੱਦਾਂ ਬਣਦੀਆਂ?
ਪਹਿਲਾਂ ਤਾਂ ਆਟਾ ਗੁੰਨ ਲਿਆ ਕਣਕ ਦਾ,
ਹਾਂਜੀ। ਹਾਂਜੀ।
ਤੇ ਹੁਣ ਆਹ ਆਲੂ ਤਿਆਰ ਕਰ ਲਏ, ਉਬਾਲ ਲਏ, ਤੇ ਹੁਣ ਇਹ 'ਚ ਮਸਾਲੇ ਪਾਵਾਂਗੇ।
ਉਬਾਲ ਲਏ ਆਲੂ। ਹਾਂਜੀ।
ਪਹਿਲਾਂ ਪਾਉਣਾ
ਨਮਕ। ਅੱਜ ਮੰਮੀ ਦੱਸੂਗੀ, ਮੇਰਾ ਥੋੜਾ ਗਲਾ ਹੋਇਆ ਪਿਆ।
ਨਹੀਂ ਨਹੀਂ,
ਕਰ ਦੋ ਮੰਮੀ।
ਮੇਰੇ ਤੇ ਆਵਾਜ਼ ਨਹੀਂ ਹੈ, ਨਹੀਂ ਕਰਨੀ।
ਕੋਈ ਨਹੀਂ, ਬਾਤ ਵਧੀਆ ਹੈ ਆਵਾਜ਼।
ਪਹਿਲਾਂ ਨਮਕ ਪਾ ਲਿਆ, ਫਿਰ ਹਰੀ ਮਿਰਚ ਪਾ ਲਈ,
ਹਾਂਜੀ। ਹਾਂ।
ਫਿਰ ਗਰਮ ਮਸਾਲਾ ਪਾ ਲਿਆ। ਹਲਦੀ ਤੁਹਾਡੀ ਮਰਜ਼ੀ ਹੈ ਤਾਂ ਪਾ ਵੀ ਸਕਦੇ, ਨਹੀਂ ਪਰ ਥੋੜ੍ਹੀ ਜਿਹੀ ਪਾ ਲੈਣੀ ਕਲਰ ਲਈ ਹੈਂ।
ਹੂੰ ਹੂੰ।
ਤੇ ਆਹ ਹੈਗੀ ਜਵੈਣ, ਆਹ ਅੰਬਚੂਰ ਹੈ।
ਆਮਚੂਰ।
ਹਾਂ, ਥੋੜ੍ਹਾ ਜਿਹਾ ਖੱਟ ਮਿੱਠਾ ਜਿਹਾ ਲੱਗੂਗਾ।
ਹੂੰ।
ਹਾਂ, ਇਹ ਸਾਰੇ ਮਸਾਲੇ ਵਿੱਚ ਐਡ ਕਰਕੇ ਇਹ 'ਚ ਭਰਾਂਗੇ, ਫਿਰ ਦੱਸਾਂਗੇ।
ਠੀਕ ਜੀ।
ਹਾਂ, ਇੱਧਰ ਰੱਖ ਲਿਆ ਤੇਲ।
ਇੱਧਰ ਤੇਲ ਗਰਮ ਹੋਣ ਲਈ ਰੱਖ ਲਿਆ ਆ ਤੇ ਫਿਰ ਇਹਨੂੰ ਅਸੀਂ ਫਰਾਈ ਕਰਾਂਗੇ ਜਿੱਦਾਂ ਮੰਮੀ ਜੀ ਬਣਾਉਂਦੇ ਆ। ਦੇਖ ਲਓ, ਆਟਾ ਗੁੰਨ ਲਿਆ ਆ, ਫਿਰ ਮੰਮੀ ਜੀ ਬਣਾ ਕੇ ਦੱਸੂਗੇ ਤੁਹਾਨੂੰ। ਲੋ ਜੀ, ਹੁਣ ਮੰਮੀ ਜੀ ਬਣਾਉਂਦੇ ਆ ਕਚੌਰੀਆਂ ਤੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਬਣਦੀਆਂ ਪਈਆਂ ਆ। ਤੇ ਇੱਧਰ ਇੱਕ ਤਾਂ ਮੰਮੀ ਜੀ ਨੇ ਬਣਾ ਲਈ ਤੇ ਦੂਈ ਤਿਆਰੀ ਆ, ਫਿਰ ਦਿਖਾਉਂਦੇ ਆ।
ਇੱਦਾਂ
ਲੋ ਜੀ, ਮੰਮੀ ਜੀ ਨੇ ਪੇੜਾ ਕਰ ਲਿਆ ਆ, ਚੁੰਡ ਲਿਆ ਆ ਤੇ ਹੁਣ ਇਹਨੂੰ ਵਿੱਚ ਭਰ ਦੇਣਾ।
ਛੋਟਾ ਲੈਣਾ ਪੇੜਾ,
ਅੱਛਾ, ਆਟਾ ਹੀ ਯੂਜ਼ ਕੀਤਾ ਸੀ।
ਆਟਾ ਹੀ, ਆਟੇ ਦੀਆਂ ਬਣਦੀਆਂ, ਮੈਦੇ ਦੀਆਂ ਵੀ ਬਣ ਜਾਣਗੀਆਂ ਵੈਸੇ।
ਹੂੰ ਹੂੰ
ਅੱਧਾ ਮੈਦਾ ਪਾ ਲਓ, ਅੱਧਾ ਆਟਾ, ਇੱਦਾਂ ਹੀ ਬਣ ਜਾਂਦੀਆਂ।
ਹੂੰ
ਅਸੀਂ ਸਿਰਫ ਆਟੇ ਦੀਆਂ ਬਣਾਉਣੀਆਂ।
ਹੂੰ। ਲੋ ਜੀ,
ਹੁਣ ਇਹਦੇ ਵਿੱਚ ਛੱਡਾਂਗੇ,
ਹੁਣ ਇੱਦਾਂ ਇਹਨੂੰ ਇਹਦੇ ਵਿੱਚ
ਪਤਲੀਆਂ ਪਤਲੀਆਂ ਬਣਾਉਣੀਆਂ।
ਹੂੰ
ਇਹ ਫੁੱਲ ਗਈ ਆ।
ਹੂੰ।
ਮੈਂ ਇੱਦਾਂ ਨੀ।
ਸਲੋ
ਲੋ ਜੀ, ਮੰਮੀ ਜੀ ਨੇ ਕਚੌਰੀ ਇੱਦਾਂ ਭਰ ਲਈ ਆ। ਪਹਿਲਾਂ ਆਟਾ ਇੱਦਾਂ ਫੇਰ ਇੱਦਾਂ ਚੁੰਡ ਕੇ ਫੇਰ ਆਲੂ ਭਰ ਲਏ ਵਿੱਚ।
ਵਿੱਚ ਆਲੂ ਭਰ ਲਏ। ਨਹੀਂ ਨਹੀਂ ਛੱਡਦਾ ਨਹੀਂ,
ਲੋ ਜੀ।
ਬਿਲਕੁਲ ਸਲੋ ਰੱਖਣਾ ਆ, ਤੇਜ਼ ਨਹੀਂ ਕਰਨਾ ਸਲੋ।
ਓਕੇ, ਸਲੋ ਸਲੋ ਤੇ ਰੱਖਣਾ, ਹੌਲੀ ਹੌਲੀ ਬਣਾਉਣੀ ਆ।
ਹਾਂ,
ਮੰਮੀ ਜੀ ਬਣਾ ਕੇ ਦਿਖਾਓਗੇ।
ਐਦਾਂ ਵੀ ਬਣਾ ਸਕਦੇ ਆ, ਵਿੱਚ ਭਰ ਕੇ।
ਹੂੰ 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 ਹੂੰ
ਜਿੱਦਾਂ ਆਹ ਬਣਾਈ ਅਸੀਂ, ਦੇਖ ਕਿੰਨੀ ਸੋਹਣੀ ਬਣੀ ਆ। ਇੱਦਾਂ ਵੀ ਬਣਾ ਸਕਦੇ। ਹੁਣ ਆਹ ਵੀ ਇੱਦਾਂ, ਹੁਣ ਇਹ ਦੂਆ ਡਿਜ਼ਾਈਨ ਬਣਾ, ਪੂਰਾ ਕਚੌਰੀ ਵਾਲਾ ਬਣਾਤਾ।
ਹੂੰ। ਲੋ ਜੀ, ਉੱਧਰ ਵੀ ਬਣਦੀ ਆ।
ਛੋਟਾ ਜਿਹਾ ਪੇੜਾ ਲੈਣਾ।
Okay okay. ਲੋ ਜੀ, ਇੱਕ ਹੋਰ ਤਿਆਰ ਹੋਣ ਲੱਗੀ ਆ।
ਹਾਂਜੀ,
ਲੋ ਜੀ, ਵਿੱਚ ਭਰ ਦੇਣਾ ਏਦਾਂ ਆਲੂ।
ਥੋੜ੍ਹਾ ਜ਼ਿਆਦਾ ਭਰਨਾ ਆ
ਹੂੰ।
ਏਦਾਂ। ਇਹਨੂੰ ਕਰ ਦੇਣਾ।
ਫੇਰ ਮੰਮੀ ਨੂੰ ਖਾਣਾ ਕਿੱਦਾਂ?
ਦੇ ਰਾਇਤੇ ਨਾਲ ਵੀ ਖਾ ਸਕਦੇ ਆ, ਆਪਣੇ ਖਟਿਆਈ ਨਾਲ ਵੀ ਖਾ ਸਕਦੇ ਆ,
ਅੱਛਾ, ਦਾਲ ਵੀ ਪਾ ਕੇ ਜਾਂ ਏਦਾਂ ਕੁਛ।
ਜਿੱਦਾਂ ਮਰਜ਼ੀ ਆਪਣਾ ਦਿਲ ਹੋਵੇ।
ਅੱਛਾ।
ਹਨਾ, ਕਚੌਰੀ ਬਣ ਗਈ ਨਾ।
ਹਾਂਜੀ।
ਹਾਂ, ਆਹ ਦੇਖ ਸਕਦੇ ਆ।
ਮੰਮੀ ਜੀ ਅੱਜ ਕੱਲ੍ਹ ਬਹੁਤ ਜ਼ਿਆਦਾ ਵਧੀਆ ਵਧੀਆ ਚੀਜ਼ਾਂ ਬਣਾਉਣ ਲੱਗ ਪਏ ਆ, ਅਸੀਂ ਖੁਸ਼ ਹੋਣ ਲੱਗ ਪਏ ਆ। ਤੇ ਦੇਖ ਸਕਦੇ ਹੋ, ਆ ਪਹਿਲੀ ਕਚੌਰੀ ਬਣਾਈ ਹੋਈ ਹੈ ਮੰਮੀ ਜੀ ਨੇ।
ਏਦਾਂ ਡਿਜ਼ਾਈਨ ਜਿਹਾ ਪਤਾ ਨਹੀਂ ਕਿੱਦਾਂ ਬਣਾਉਂਦੇ ਆ ਉਹ, ਹੈਂ।
ਹਾਂ, ਅੱਧੀ ਬਣਾ ਲਓ, ਖਾਣਾ ਹੀ ਆ। ਬਟ ਸੋਹਣਾ ਆਹ ਵਾਲਾ ਸ਼ੇਪ ਸੋਹਣੀ ਲੱਗਦੀ ਆ।
ਹਾਂ, ਕੱਢ ਲਈ
ਲੋ ਜੀ, ਮੰਮੀ ਜੀ ਨੇ ਇੱਕ ਕੱਢ ਲਈ ਕਚੌਰੀ, ਐ ਬਰੇ ਦੂਜੀ।
ਐਨ ਸਹੀ ਆ।
ਹਾਂ, ਐਨ ਵਧੀਆ ਬਣੀ ਆ।
ਹਾਂ।
ਤੇ ਫਿਰ ਅਸੀਂ ਲੈ ਕੇ ਜਾਣੀ ਕਾਲਜ, ਫਰੈਂਡਸ ਨਾਲ ਖਾਵਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਕਿਹੋ ਜਿਹੀ ਬਣੀ ਆ। ਲੋ ਜੀ, ਸਾਡੀ ਕਚੌਰੀ ਹੋ ਗਈ ਤਿਆਰ ਤੇ ਹੁਣ ਅਸੀਂ ਖਾਣ ਲੱਗੇ ਆ ਤੇ ਫਿਰ ਅਸੀਂ ਖਾ ਕੇ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਕਿਹੋ ਜਿਹੀ ਬਣੀ ਆ। ਹਾਂਜੀ, ਹੁਣ ਅਸੀਂ ਆਏ ਕਾਲਜ ਤੇ ਹੁਣ ਹੋ ਗਈ ਰਿਸੈਸ ਸਾਡੀ ਤੇ ਹੁਣ ਅਸੀਂ ਖਾਵਾਂਗੇ ਤੇ ਸਾਰਿਆਂ ਨੂੰ ਕਚੌਰੀਆਂ ਖਿਲਾ ਕੇ ਦਿਖਾਵਾਂਗੇ ਤੇ ਦੱਸਾਂਗੇ ਕਿੱਦਾਂ ਦੀ ਲੱਗੀ ਇਹਨਾਂ ਨੂੰ ਸਾਰਿਆਂ ਨੂੰ। ਸੋ ਚਲੋ ਹੁਣ ਕਚੌਰੀ ਖਾਈਏ। ਚਲੋ, ਹੋਰ ਸਾਰਿਆਂ ਨੂੰ ਦੱਸਾਂਗੇ।
ਵਧੀਆ ਵਧੀਆ।
ਇੱਧਰ ਜਸ਼ਕਾ। ਹਾਂਜੀ, ਹੁਣ ਸਾਰੇ ਜਾਣੇ ਦੱਸੋਗੇ ਕਿੱਦਾਂ ਦੀ ਲੱਗੀ ਕਚੌਰੀ? ਬਹੁਤ ਸਵਾਦ ਸਦੀ ਵਧੀਆ ਸੀ।
ਬਹੁਤ ਟੇਸਟੀ ਸੀ।
ਹਾਂ, ਠੀਕ ਹੈ। ਹੋਰ ਇੱਧਰ ਰੁਚਿਕਾ ਜੀ ਖੜੇ ਆ। ਹੈਲੋ।
ਹਾਂਜੀ, ਹੁਣ ਅਸੀਂ ਪਹੁੰਚ ਗਏ ਦੁਕਾਨ ਤੇ, ਕਿਉਂਕਿ ਬੀਬੀ ਜੀ ਦੀ ਲਿਆਣੀ ਦਵਾਈ, ਤੇ ਇੱਧਰ ਦੁਕਾਨ 'ਚ ਸਮਾਨ ਰੱਖ ਦਿੱਤਾ ਗਿਆ ਆ। ਨਵਾਂ ਲਿਆਂਦਾ ਹੈ, ਡੈਡੀ ਜੀ ਗਏ ਸੀ ਲੁਧਿਆਣੇ ਕੱਲ੍ਹ। ਕੱਲ੍ਹ ਬਣਾਇਆ ਨਹੀਂ ਅਸੀਂ ਬਲੌਗ। ਤੇ ਬੀਬੀ ਜੀ, ਹੁਣ ਅਸੀਂ ਚੱਲਦੇ ਹਾਂ ਤੇ ਦਵਾਈ ਲਿਆਉਂਦੇ ਹਾਂ। ਹੁਣ ਅਸੀਂ ਪਹੁੰਚ ਗਏ ਹਾਂ ਤੇ ਬੀਬੀ ਜੀ ਦੀ ਦਵਾਈ ਲੈ ਕੇ ਫਿਰ ਅਸੀਂ ਚੱਲਾਂਗੇ। ਬੀਬੀ ਜੀ ਇੱਧਰ ਬੈਠੇ ਆ ਤੇ ਫਿਰ ਚੱਲਦੇ ਹਾਂ। ਲੋ ਜੀ ਬੀਬੀ ਜੀ, ਅਸੀਂ ਹੁਣ ਪਹੁੰਚ ਗਏ ਘਰੇ। ਬੀਬੀ ਜੀ ਦਵਾਈ ਲੈ ਕੇ ਆ ਜਾਂਦੀ ਆ। ਹਾਂ, ਬੀਬੀ ਜੀ ਹੁਣ ਹੋ ਗਏ ਖੁਸ਼। ਤੇ ਆ ਜਾਓ ਬੀਬੀ ਜੀ, ਹੁਣ ਅੰਦਰ ਚੱਲਦੇ ਆ ਤੇ ਫਿਰ ਮਿਲਦੇ ਹਾਂ ਅਸੀਂ। ਕਾਲ ਅੰਕਲ ਜੀ। ਅੰਕਲ ਜੀ ਅੱਜ ਆਏ ਹੋਏ ਸੀ ਕੰਮ ਕਰਨ, ਤੈਅ ਵਗੈਰਾ ਲਾਉਣ। ਹੋ ਗਿਆ ਅੰਕਲ ਜੀ ਕੰਮ?
ਹਾਂਜੀ, ਹੋ ਗਿਆ।
ਹੋ ਗਿਆ, ਚਲੋ ਵਧੀਆ, ਹੁਣ ਛੁੱਟੀ।
ਹੋਰ ਹੋਰ।
ਚਲੋ ਫਿਰ ਠੀਕ।